ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਸ਼ਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੀ ਥਾਣੇ ਗਿੱਦਰਬਾਦੀ ਟੀਮ ਵੱਲੋਂ ਅੰਡਰ ਦੀ ਸੁਪਰਵਾਈਜ਼ਨ ਆਫ ਡੀਐਸਪੀ ਗਿੱਦਰਬਾ ਅਸੀਂ 5 ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਇਹਨਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੌਲੀਪਿੰਡ ਦੇ ਵਿੱਚ ਉੱਥੋਂ ਅੱਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ ਉਹਦੀ ਅਸੀਂ ਡਿਟੇਲਸ ਕੱਢ ਰਹੇ ਹੋਰ ਦੋਸਤੋ ਵਾਲਿਆਂ ਨੂੰ ਤੁਹਾਨੂੰ ਦੱਸ ਦਿਆਂ ਇੱਕ ਰਿੰਕੂ ਗੁੱਜਰ ਹੈਗਾ ਇੱਕ ਵੀਰ ਸਿੰਘ ਨਾਮ ਹੈ ਕੁਲਦੀਪ ਸਿੰਘ ਨੇ ਇੱਕ ਸੁਜੀਤ ਸਿੰਘ ਤੇ ਰਾਜਿੰਦਰ ਸਿੰਘ ਇਹ ਰਿਕਵਰੀ ਦੇ ਨਾਲ ਮੈਂ ਸਾਰੇ ਮੁਕਸਰ ਦੇ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਅਸੀਂ ਜੋ ਹੈਗੇ ਡਰੱਗਸ ਦੇ ਗिलास ਇੱਕ ਬੜੀ ਸਟਰੋਂਗ ਮੂਵ ਚਲਾਣ ਲੱਗੇ जो ऑलरेडी चली आई सा योगदान ये रहेगा कि असी सा कोशिश ये रहनी है कि अभी एक तर ड्रग समलर सारे फड़नी है तो उसको तो अलावा जिन्ना इन प्रॉपर्टीज भी है, है वो भी सारिया फ्रीज करा अटैच करा फोर फीट करा तो नशा असी जिले के बेसिकली तीन मुंबर जो थे ये कलोड रोड तो आ रहे थे चिट्टी चिट्टी गरी में इन ऑलमोस्ट लख दस हजार कैश है अराउंड पारा किलो बुकी इन ग्डी सी ਇਹਨਾਂ ਨੂੰ ਲੋਕ ਪੜਿਆ ਗਿਆ ਪੜਤੰਤਵਵਾਦੀ ਇਨਾਂ ਦੀ ਪੁਜਗੇਸ਼ਵੀ ਪੁਜਗੇਸ਼ਵਰ ਨੇ ਦੱਸਿਆ ਕਿ ਅਸੀਂ ਇਸ ਅਗੇ ਫਲਾਣ ਫਲਾਣ ਬੰਦੇ ਨੂੰ ਸਪਲਾਈ ਕਰਨ ਵਾਲੇ ਸੀ ਸੋ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੁਵਕੀਤੀ ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ ਸੁਰਜੀਤ ਤੇ ਰਜਿੰਦਰ ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਬੁੱਕੀ ਸੀਗੀ ਬਜਾਰ ਕਿਲੋ ਇਹਨਾਂ ਦੇ ਕੋਲੋਂ ਮਿਲੀ ਤੇ ਨਾਲ 5 ਲੱਖ 50000 ਰੁਪਏ ਕੈਸ਼ ਇਹਨਾਂ ਦੇ ਕੋਲੋਂ ਇਹ ਗੱਡੀਆਂ ਤੇ ਲੈ ਕੇ ਆਂਦੇ ਸੀ राजस्थान तो इतो सप्लाई होगी गई साढ़े लाख एक लाख दस हजार एक हैगी टोटल तो छह लाख सठ हजार रुपए कैश है तो ये इन्होंने इकट्ठे किए सी आगे बुकिंग सप्लाई करके पांच बने भी की गिरफ्तारी हो चुकी है बाकी साधा जो है पुजगिछ चल रही है इन्हना रिमांड लीती गई है उस तो उसके बाद जो है आगे तीन दिन की रिमांड लीती गई है आगे आगे कार्रवाई जो बनती है वह जाएगी